ਬਾਬਾ ਫਰੀਦ ਜੀ ਦਾ ਇੱਕ ਆਪਾਂ ਵਾਕ ਪੜ੍ਹਦੇ ਆ ਨਾ, ਕਿੰਨੀ ਪਿਆਰੀ ਵਿਚਾਰ ਦਿੱਤੀ। ਉਹ ਗੱਲ ਵੱਖਰੀ ਹੈ ਵੀ ਅਸੀਂ ਡੂੰਘਾਈ 'ਚ ਕਦੀ ਗਏ ਨਹੀਂ ਬਾਣੀ ਦੇ ਅਰਥਾਂ ਦੇ ਵਿੱਚ, ਉੱਤੇ ਉੱਤੇ ਦੇ ਅਰਥ ਕਰ ਲਏ ਤੇ ਕਈ ਵਾਰੀ ਅਰਥਾਂ ਦੇ ਅਨਰਥ ਵੀ ਬਣ ਗਏ। ਹੁਣ ਬਾਬਾ ਫਰੀਦ ਜੀ ਨੇ ਕਿੰਨੀ ਪਿਆਰੀ ਵਿਚਾਰ ਦਿੱਤੀ ਆਪਣੇ ਸ਼ਲੋਕ ਦੇ ਵਿੱਚ। ਬਾਬਾ ਫਰੀਦ ਜੀ ਆਖਦੇ ਨੇ, ਫਰੀਦਾ ਬੁਰੇ ਦਾ ਭਲਾ ਕਰ। ਬਾਬਾ ਫਰੀਦ ਜੀ ਕਹਿੰਦੇ, ਹੇ ਫਰੀਦ, ਬੁਰੇ ਦਾ ਭਲਾ ਕਰ। ਹੁਣ ਜੇ ਇਹਦੇ ਅਰਥ ਆਪਾਂ ਇਦਾਂ ਲਈਏ ਵੀ ਜਿਹੜਾ ਬੁਰਾ ਹੈ ਨਾ ਉਹਦਾ ਭਲਾ ਕਰਨਾ ਚਾਹੀਦਾ, ਤੇ ਮੰਨ ਲਓ ਸਾਡੇ ਘਰ ਵਿੱਚ ਹੋ ਜਾਵੇ ਚੋਰੀ, ਤੇ ਅਸੀਂ ਕਦੀ ਆਖਿਆ ਏ ਵੀ ਉਹ ਬੁਰਾ ਬੰਦਾ ਸੀਗਾ ਜਿਹਨੇ ਸਾਡੇ ਘਰ ਵਿੱਚ ਚੋਰੀ ਕੀਤੀ, ਇਦਾਂ ਕਰਦੇ ਆ ਆਪਾਂ ਉਹਦਾ ਭਲਾ ਕਰਦੇ ਆ, ਪੁਲਿਸ ਵਿੱਚ ਰਿਪੋਰਟ ਨਹੀਂ ਲਿਖਵਾਉਂਦੇ? ਹੁੰਦਾ ਇਦਾਂ ਕਦੀ? ਜਿਹਨੇ ਚੋਰੀ ਕੀਤੀ ਆਪਾਂ ਕਹਿੰਦੇ ਪੁਲਿਸ 'ਚ ਰਿਪੋਰਟ ਲਿਖਾਓ ਜੀ, ਇਹ ਬੰਦਾ ਫੜਿਆ ਜਾਣਾ ਚਾਹੀਦਾ। ਸਮਾਜ ਦੇ ਵਿੱਚ ਬਲਾਤਕਾਰ ਵਰਗੀਆਂ ਘਟਨਾਵਾਂ ਵਾਪਰਦੀਆਂ ਨੇ, ਬੁਰਾ ਕੰਮ ਹੈ ਨਾ। ਤੇ ਜੇ ਹੁਣ ਆਪਾਂ ਆਖੀਏ ਜੀ ਬਾਬਾ ਫਰੀਦ ਜੀ ਕਹਿ ਰਹੇ ਨੇ ਵੀ ਇਸ ਬੰਦੇ ਨੇ ਬੁਰਾ ਕੰਮ ਕੀਤਾ, ਇਹਦਾ ਭਲਾ ਕਰੋ, ਇਦਾਂ ਕਰੋ, ਇਹਨੂੰ ਛੱਡ ਦਿਓ, ਬੇਸ਼ੱਕ ਇਹਨੇ ਮਾੜਾ ਕੰਮ ਕੀਤਾ, ਇਹਨੂੰ ਛੱਡ ਦੇਣਾ ਚਾਹੀਦਾ। ਤੇ ਜੇ ਇਸੇ ਤਰ੍ਹਾਂ ਲੋਕ ਬੁਰੇ ਕੰਮ ਕਰਦੇ ਜਾਣ ਕਰਦੇ ਜਾਣ ਤੇ ਆਪਾਂ ਬਾਬਾ ਫਰੀਦ ਜੀ ਦਾ ਵਾਕ ਪੜ੍ਹ ਕੇ ਉਹਨਾਂ ਨੂੰ ਛੱਡੀ ਜਾਈਏ ਛੱਡੀ ਜਾਈਏ, ਤੇ ਕੀ ਹਾਲ ਬਣੂਗਾ ਜੀ ਸਮਾਜ ਦਾ? ਇੱਥੇ ਤੇ ਹਾਹਾਕਾਰ ਮੱਚ ਜੂਗੀ, ਇੱਥੇ ਤੇ ਹਾਹਾਕਾਰ ਮੱਚ ਜੂਗੀ। ਲੋਕਾਂ ਨੂੰ, ਭੈੜੇ ਕੰਮ ਕਰਨ ਵਾਲੇ ਲੋਕਾਂ ਨੂੰ ਤੇ ਸ਼ਹਿ ਮਿਲ ਜਾਏਗੀ ਵੀ ਬਾਬਾ ਫਰੀਦ ਸਾਡੇ ਨਾਲ ਖਲੋਤਾ ਹੋਇਆ, ਕਰੀ ਜਾਓ ਤਗੜੇ ਹੋ ਕੇ ਪੁੱਠੇ ਕੰਮ। ਬਾਬੇ ਫਰੀਦ ਨੇ ਤੇ ਆਖ ਦਿੱਤਾ ਕਿ ਬੁਰੇ ਦਾ ਭਲਾ ਕਰ, ਵੀ ਸਿੱਖਾਂ ਨੇ ਹੁਣ ਸਾਰਿਆਂ ਦਾ ਭਲਾ ਹੀ ਕਰਨਾ, ਇਹਨਾਂ ਨੂੰ ਭਾਵੇਂ ਚੰਗੀ ਤਰ੍ਹਾਂ ਲੁੱਟ ਲਓ, ਇਹਨਾਂ ਦੇ ਘਰਾਂ 'ਚ ਡਾਕੇ ਮਾਰੋ, ਇਹਨਾਂ ਨੂੰ ਠੱਗ ਲਓ। ਆ ਸ਼ਾਇਦ ਮੇਰੇ ਖਿਆਲ ਪਖੰਡੀ ਸਾਧ ਤਾਈਓ ਸਾਨੂੰ ਠੱਗੀ ਜਾਂਦੇ ਨੇ, ਤਾਂ ਅਸੀਂ ਉਹਨਾਂ ਦਾ ਭਲਾ ਕਰੀ ਜਾਂਦੇ ਆ, ਉਹ ਸਾਨੂੰ ਠੱਗੀ ਜਾਂਦੇ, ਅਸੀਂ ਉਹਨਾਂ ਦੇ ਡੇਰਿਆਂ 'ਚ ਜਾ ਜਾ ਕੇ ਉਹਨਾਂ ਅੱਗੇ ਮੱਥੇ ਟੇਕੀ ਜਾਂਦੇ ਆ ਵੀ ਹੋਰ ਠੱਗੋ ਜੀ, ਅਸੀਂ ਤਿਆਰ ਬੈਠੇ ਆ, ਠੱਗ ਲਓ ਸਾਨੂੰ, ਤਿਆਰ ਬੈਠੇ ਆ ਆਪਾਂ। ਹੁਣ ਕਿਉਂਕਿ ਅਸੀਂ ਇਹਦੀ ਅਸਲ ਗੱਲ ਨੂੰ ਨਹੀਂ ਸਮਝਿਆ, ਅਸਲ ਭਾਵ ਕੁਝ ਹੋਰ ਸੀਗਾ ਇਹਨਾਂ ਵਾਕਾਂ ਦਾ। ਗੌਰ ਕਰਿਓ ਬਾਬਾ ਫਰੀਦ ਜੀ ਸਮਝਾਣਾ ਕੀ ਚਾਹ ਰਹੇ ਨੇ। ਫਰੀਦਾ ਕਹਿੰਦੇ, ਹੇ ਫਰੀਦ, ਆਪਣੇ ਆਪ ਨੂੰ ਸੰਬੋਧਨ ਕਰ ਰਹੇ, ਤੁਸੀਂ ਸਾਰੇ ਆਪਣੇ ਆਪ ਨੂੰ ਸੰਬੋਧਨ ਕਰ ਲਓ। ਬਾਬਾ ਫਰੀਦ ਜੀ ਨੇ ਆਪਣਾ ਨਾਮ ਲਿਆ, ਅਸੀਂ ਆਪਣਾ ਨਾਮ ਲੈ ਲਈਏ। ਫਰੀਦਾ ਬੁਰੇ ਦਾ ਭਲਾ ਕਰ। ਹੇ ਫਰੀਦ, ਬੁਰੇ ਦਾ, ਇੱਥੇ ਬੁਰੇ ਦਾ ਭਾਵ ਪਤਾ ਕੀ ਹੈ? ਜਿਹੜੇ ਮੇਰੇ ਅੰਦਰ ਬੁਰੇ ਖਿਆਲ ਨੇ ਨਾ, ਬੁਰੇ ਖਿਆਲ, ਉਹਨਾਂ ਨੂੰ ਭਲਾਈ ਵਾਲੇ ਖਿਆਲਾਂ ਦੇ ਵਿੱਚ ਤਬਦੀਲ ਕਰ ਦੇ। ਫਰੀਦਾ ਬੁਰੇ ਦਾ ਭਲਾ ਕਰ, ਇਹਨੂੰ ਕਿਹਾ ਬੁਰੇ ਦਾ ਭਲਾ ਕਰਨਾ। ਜਿਹੜੇ ਮੇਰੇ ਅੰਦਰ ਬੁਰੇ ਖਿਆਲ ਨੇ, ਉਹਨਾਂ ਭੈੜੇ ਖਿਆਲਾਂ ਨੂੰ, ਉਹਨਾਂ ਬੁਰੇ ਖਿਆਲਾਂ ਨੂੰ ਭਲਾਈ ਵਾਲੇ ਖਿਆਲਾਂ ਵਿੱਚ ਤਬਦੀਲ ਕਰ। ਤੇ ਉਹ ਭਲਾਈ ਵਾਲੇ ਖਿਆਲਾਂ 'ਚ ਕਿਵੇਂ ਤਬਦੀਲ ਹੋਣਗੇ ਬੁਰੇ ਖਿਆਲ? ਜਦੋਂ ਗੁਰੂ ਕੋਲੋਂ ਮੱਤ ਲਈ ਜਾਵੇਗੀ। ਗੁਰ ਕੀ ਮੱਤ ਤੂੰ ਲੈ ਇਆਨੇ, ਗੁਰੂ ਸਾਹਿਬ ਨੇ ਤਾਂ ਹੀ ਆਖਿਆ ਸੀ ਨਾ, ਕਹਿੰਦੇ ਭਲਿਆ ਗੁਰੂ ਦੀ ਮੱਤ ਲੈ ਲਾ। ਗੁਰ ਕੀ ਮਤ ਤੂੰ ਲੈ ਇਆਨੇ ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲੈਣ ਤੋਂ ਬਗੈਰ ਵੱਡੇ ਵੱਡੇ ਸਿਆਣੇ ਵੀ ਡੁੱਬ ਜਾਂਦੇ ਨੇ। ਇਸ ਕਰਕੇ ਹੇ ਭਲਿਆ, ਤੂੰ ਆਪਣੇ ਜੀਵਨ ਦੇ ਵਿੱਚ ਗੁਰੂ ਦੀ ਮੱਤ ਨੂੰ ਧਾਰਨ ਕਰ ਲੈ। ਤੇ ਗੁਰੂ ਦੀ ਮੱਤ ਜੀਵਨ ਵਿੱਚ ਆਵੇਗੀ ਤੇ ਹੋਵੇਗਾ ਕੀ? ਬੁਰੇ ਖਿਆਲ ਭਲਾਈ ਵਾਲੇ ਖਿਆਲਾਂ ਦੇ ਵਿੱਚ ਤਬਦੀਲ ਹੋ ਜਾਣਗੇ। ਫਿਰ ਬੰਦਾ ਮਨ ਦੇ ਤਲ ਦੇ ਉੱਤੇ ਪਾਪ ਵੀ ਨਹੀਂ ਕਰੇਗਾ। ਹੁਣ ਜਦੋਂ ਬੰਦਾ ਪਾਪ ਕਰ ਰਿਹਾ, ਸੋਚ ਕਿੱਥੇ ਪੈਦਾ ਹੁੰਦੀ? ਮਨ 'ਚ ਹੀ ਹੁੰਦੀ ਹੈ ਨਾ, ਮਨ 'ਚ ਹੀ ਭੈੜੇ ਖਿਆਲ ਆਉਂਦੇ। ਹੁਣ ਉਹ ਮਨ ਵਾਲੇ ਜਿਹੜੇ ਭੈੜੇ ਖਿਆਲ ਸੀ ਭਲਾਈ ਵਾਲੇ ਖਿਆਲਾਂ ਵਿੱਚ ਤਬਦੀਲ ਹੋ ਜਾਣ, ਤੇ ਬਾਬੇ ਫਰੀਦ ਨੇ ਆਖਿਆ, ਕਹਿੰਦੇ ਜੀਵਨ 'ਚ ਕ੍ਰਾਂਤੀ ਪਤਾ ਕਿਵੇਂ ਦੀ ਆਉਂਦੀ ਹੈ? ਆ ਸੁਣਿਓ ਫਿਰ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਜਦੋਂ ਬੁਰੇ ਖਿਆਲ ਭਲਾਈ ਵਾਲੇ ਖਿਆਲਾਂ ਵਿੱਚ ਤਬਦੀਲ ਹੋ ਗਏ, ਪਹਿਲਾਂ ਮੈਂ ਭੈੜਾ ਸੋਚਦਾ ਸੀ, ਹੁਣ ਮੈਂ ਚੰਗਾ ਸੋਚਣਾ ਸ਼ੁਰੂ ਕਰ ਦਿੱਤਾ। ਹੋਇਆ ਪਤਾ ਕੀ? ਗੁੱਸਾ ਮਨ ਨਾ ਹੰਢਾਏ। ਹੁਣ ਗੁੱਸਾ ਮੇਰੇ ਲਾਗੇ ਵੀ ਨਹੀਂ ਲੱਗਦਾ। ਗੁੱਸਾ ਕਿਉਂ ਆਉਂਦਾ ਸੀ ਜੀ ਪਹਿਲਾਂ? ਕਿਉਂਕਿ ਖਿਆਲ ਭੈੜੇ ਸੀਗੇ। ਭੈੜੇ ਖਿਆਲਾਂ ਕਰਕੇ ਤੇ ਗੁੱਸਾ ਚੜ੍ਹਦਾ ਸੀਗਾ ਬੰਦੇ ਨੂੰ, ਭੈੜੇ ਖਿਆਲਾਂ ਕਰਕੇ। ਹੁਣ ਉਹ ਭੈੜੇ ਖਿਆਲ ਰਹੇ ਹੀ ਨਹੀਂ। ਇਸੇ ਨੂੰ ਤੇ ਆਖਿਆ ਸੀ ਨਾ, ਇਸੇ ਨੂੰ ਬਾਬਾ ਕਬੀਰ ਨੇ ਆਖਿਆ ਸੀ, ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਇਸੇ ਨੂੰ ਆਖਿਆ ਸੀ। ਅਸੀਂ ਇਹ ਸ਼ਬਦ ਪਤਾ ਕਿੱਥੇ ਪੜ੍ਹੇ? ਜਿੱਥੇ ਕੋਈ ਬੁੱਢਾ ਬਾਬਾ ਮਰ ਗਿਆ ਸੀ ਨਾ, ਕੋਈ ਬਜ਼ੁਰਗ ਚੜ੍ਹਾਈ ਕਰ ਗਿਆ ਸੀ, ਅਸੀਂ ਉੱਥੇ ਇਹ ਸ਼ਬਦ ਪੜ੍ਹ ਦਿੱਤਾ ਕਿ ਬਾਬਾ ਬੋਲਤੇ ਥੇ, ਵੀ ਆਹ ਜਿਹੜਾ ਬਾਬਾ ਇੱਥੇ ਮਰਿਆ ਪਿਆ ਨਾ, ਇਹ ਕਦੀ ਬੋਲ, ਬਾਬਾ ਬੋਲਤੇ ਤੇ ਕਹਾਂ ਗਏ, ਕਿੱਥੇ ਚਲ ਗਏ ਜੀ? ਦੇਹੀ ਕੇ ਸੰਗ ਰਹਤੇ, ਵੀ ਪਹਿਲਾਂ ਸਰੀਰ ਦੇ ਨਾਲ ਹੀ ਹੁੰਦਾ ਸੀ। ਸੁਰਤ ਮਾਏ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ, ਪਹਿਲਾਂ ਵਾਹਵਾ ਕਥਾ ਵਿਚਾਰਾਂ ਕਰਦਾ ਹੁੰਦਾ ਸੀ ਚਾਰ ਜਣਿਆਂ 'ਚ ਬਹਿ ਕੇ, ਹੁਣ ਪਤਾ ਨਹੀਂ ਇਹ ਕਿੱਥੇ ਚਲਿਆ ਗਿਆ। ਕਿਉਂਕਿ ਅਸੀਂ ਆਪਣੀ ਸੋਚ ਦੇ ਨਾਲ ਹੀ ਅਰਥ ਕਰ ਛੱਡੇ, ਅਸੀਂ ਗੁਰਬਾਣੀ ਨੂੰ ਸਮਝਿਆ ਨਹੀਂ ਵੀ ਗੱਲ ਕੀ ਸਮਝਾਈ ਜਾ ਰਹੀ। ਉੱਥੇ ਕਿਸੇ ਮਰੇ ਹੋਏ ਬਜ਼ੁਰਗ ਦੀ ਗੱਲ ਨਹੀਂ ਹੋ ਰਹੀ। ਉੱਥੇ ਬਾਬਾ ਵੀ ਆਪਣੇ ਆਪ ਨੂੰ ਹੀ ਭਗਤ ਜੀ ਨੇ ਸੰਬੋਧਨ ਕੀਤਾ। ਬਾਬਾ ਦਾ ਮਤਲਬ ਹੈ ਹੇ ਭਾਈ। ਬਾਬਾ ਬੋਲਤੇ ਥੇ, ਜਿਹੜੇ ਮੇਰੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹ ਪਹਿਲਾਂ ਬੋਲਿਆ ਕਰਦੇ ਸੀ, ਉਹ ਹੁਣ ਕਿੱਥੇ ਚਲੇ ਗਏ? ਕਹਿੰਦੇ ਪਤਾ ਨਹੀਂ ਕਿੱਥੇ ਚਲੇ ਗਏ। ਜਦੋਂ ਮੈਂ ਗੁਰੂ ਦੀ ਮੱਤ ਨੂੰ ਜੀਵਨ ਵਿੱਚ ਧਾਰਨ ਕੀਤਾ ਨਾ, ਹੁਣ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਮੇਰੇ ਲਾਗੇ ਵੀ ਨਹੀਂ ਲੱਗਦੇ। ਬਾਬਾ ਹੇ ਭਾਈ ਬੋਲਤੇ ਤੇ ਕਹਾਂ ਗਏ? ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿੱਥੇ ਚਲੇ ਗਏ? ਦੇਹੀ ਕੇ ਸੰਗ ਰਹਤੇ, ਪਹਿਲਾਂ ਤੇ ਇਸੇ ਸਰੀਰ ਦੇ ਨਾਲ ਹੀ ਹੁੰਦੇ ਸੀ, ਬੜਾ ਤੰਗ ਕਰਦੇ ਸੀ ਮੈਨੂੰ, ਬੜਾ ਤੰਗ ਕਰਦੇ ਸੀ। ਦੇਹੀ ਕੇ ਸੰਗ ਰਹਤੇ ਸੁਰਤ ਮਾਹੇ ਜੋ ਨਿਰਤੇ ਕਰਤੇ। ਹਮੇਸ਼ਾ ਮੇਰੀ ਸੁਰਤ ਦੇ ਵਿੱਚ ਨਾ ਇਹ ਭੰਗੜਾ ਪਾਉਂਦੇ ਰਹਿੰਦੇ ਸੀ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ। ਭਾਵ ਸਦਾ ਹੀ ਸੁਰਤ ਦੇ ਵਿੱਚ ਭੈੜੀਆਂ ਵਿਚਾਰਾਂ, ਕਦੀ ਕਾਮ ਵਾਲੇ ਖਿਆਲ, ਕਦੀ ਕ੍ਰੋਧ ਵਾਲੇ ਖਿਆਲ, ਕਦੀ ਲੋਭ ਵਾਲੇ ਖਿਆਲ। ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਤੇ। ਇਹਨਾਂ ਦੀ ਕਥਾ ਵਾਰਤਾ ਮੇਰੇ ਦਿਮਾਗ ਅੰਦਰ ਚੱਲਦੀ ਰਹਿੰਦੀ ਸੀ। ਹੁਣ ਵੇਖੋ, ਜਿਹੜਾ ਬੰਦਾ ਲੋਭੀ ਹੁੰਦਾ ਹੈ ਉਹਦੇ ਦਿਮਾਗ 'ਚ ਕਹਾਣੀ ਚੱਲ ਰਹੀ ਹੈ ਨਾ, ਮੈਂ ਲਾਲਚ ਕਰਕੇ ਕਿਵੇਂ ਧਨ ਇਕੱਠਾ ਕਰਨਾ ਹੈ, ਮੈਂ ਰਿਸ਼ਵਤ ਕਿਵੇਂ ਲੈਣੀ ਹੈ, ਇਹ ਕਥਾ ਵਾਰਤਾ ਦਿਮਾਗ 'ਚ ਚੱਲਦੀ ਰਹਿੰਦੀ ਹੈ। ਟੇਬਲ ਦੇ ਉੱਪਰੋਂ ਲਵਾਂ ਜਾਂ ਥੱਲਿਓਂ ਲਵਾਂ, ਕਥਾ ਵਾਰਤਾ ਚੱਲ ਰਹੀ ਹੈ। ਕੈਮਰਾ ਤੇ ਨਹੀਂ ਲੱਗਾ, ਕਥਾ ਵਾਰਤਾ ਚੱਲ ਰਹੀ ਹੈ। ਇਹ ਸਾਰਾ ਦਿਮਾਗ ਦੇ ਅੰਦਰ ਜਿਹੜੀ ਪਲੈਨਿੰਗ ਚੱਲਦੀ ਨਾ, ਇਹਨੂੰ ਕਹਿੰਦੇ ਕਥਾ ਵਾਰਤਾ ਕਹਤੇ। ਤੇ ਇਹ ਕਥਾ ਵਾਰਤਾ ਦਿਮਾਗ ਦੇ ਵਿੱਚ ਚੱਲਦੀ ਸੀ, ਪਰ ਗੁਰੂ ਨੇ ਰਹਿਮਤ ਕੀਤੀ, ਇਹ ਕਥਾ ਵਾਰਤਾ ਮੁੱਕ ਗਈ। ਹੁਣ ਨਹੀਂ ਰਹਿ ਗਿਆ ਕੁਝ ਵੀ, ਹੁਣ ਨਹੀਂ ਰਹਿ ਗਿਆ। ਇਹ ਕਿਉਂ ਹੋਇਆ? ਕਿਉਂਕਿ ਫਰੀਦਾ ਬੁਰੇ ਦਾ ਭਲਾ ਕਰ। ਜਦੋਂ ਬੁਰੇ ਖਿਆਲ ਭਲਾਈ ਵਾਲੇ ਖਿਆਲਾਂ 'ਚ ਤਬਦੀਲ ਹੋ ਗਏ, ਹੁਣ ਕੀ ਹੋਇਆ? ਗੁੱਸਾ ਮਨ ਨਾ ਹੰਡਾਏ। ਹੁਣ ਗੁੱਸਾ ਤੇ ਲਾਗੇ ਵੀ ਨਹੀਂ ਲੱਗਦਾ। ਤੇ ਤੀਜੇ ਨੰਬਰ ਉੱਤੇ ਆਖਿਆ, ਕਹਿੰਦੇ ਦੇਹੀ ਰੋਗ ਨਾ ਲੱਗਈ। ਜਿਨ੍ਹਾਂ ਦੇ ਭੈੜੇ ਖਿਆਲ ਚੰਗੇ ਖਿਆਲਾਂ ਵਿੱਚ ਤਬਦੀਲ ਹੋ ਜਾਂਦੇ ਨੇ ਨਾ, ਉਹਨਾਂ ਦੀ ਦੇਹੀ ਨੂੰ ਕੋਈ ਰੋਗ ਨਹੀਂ ਲੱਗਦਾ। ਕਿਹੜਾ ਰੋਗ ਨਹੀਂ ਲੱਗਦਾ? ਢਿੱਡ ਪੀੜ ਨਹੀਂ ਹੁੰਦਾ, ਸਿਰ ਨਹੀਂ ਦੁਖਦਾ, ਮੋਢੇ ਤੇ ਗੋਡੇ ਨਹੀਂ ਦੁਖਦੇ। ਇਹਨਾਂ ਦੀ ਗੱਲ ਨਹੀਂ ਹੋ ਰਹੀ। ਵੇਖੋ, ਇਹ ਤਾਂ ਬੰਦਾ ਜਿਵੇਂ ਇੱਕ ਨਾ ਮਸ਼ੀਨ ਵਾਂਗ ਹੈ, ਜਿਵੇਂ ਆਮ ਮਸ਼ੀਨਾਂ ਹੁੰਦੀਆਂ, ਕੋਈ ਵੀ ਮਸ਼ੀਨ ਕਹਿ ਲਓ, ਕੋਈ ਮੋਟਰਸਾਈਕਲ ਕਹਿ ਲਓ, ਕੋਈ ਗੱਡੀ ਕਹਿ ਲਓ, ਜਾਂ ਕੋਈ ਹੋਰ ਮਸ਼ੀਨ ਦੀ ਗੱਲ ਕਰ ਲਓ, ਵੀ ਇਲੈਕਟ੍ਰੋਨਿਕ ਚੀਜ਼ ਜਿਹੜੀ ਹੁੰਦੀ ਨਾ, ਕੋਈ ਵੀ ਮਸ਼ੀਨ ਜਿਹੜੀ ਹੁੰਦੀ, ਉਹ 'ਚ ਕੋਈ ਨਾ ਕੋਈ ਖਰਾਬੀ ਪੈਂਦੀ। ਤਾਂ ਸਾਡਾ ਵੀ ਸਰੀਰ ਇੱਕ ਮਸ਼ੀਨ ਵਰਗਾ ਹੀ ਹੈ, ਬਿਮਾਰੀਆਂ ਇਹਨੂੰ ਤਾਂ ਲੱਗਣੀਆਂ ਲੱਗਣੀਆਂ। ਕੋਈ ਬੰਦਾ ਆਖੇ ਨਾ, ਕਈ ਇਸ ਗੱਲ ਤੋਂ ਹੀ ਦੁਖੀ ਹੋਈ ਜਾਣਗੇ, ਉਹ ਭਾਈ ਸਾਹਿਬ ਜੀ ਅਸੀਂ ਤਾਂ ਰੋਜ਼ਾਨਾ ਗੁਰਦੁਆਰੇ ਜਾਂਦੇ ਸੀ, ਪਰ ਫਿਰ ਵੀ ਵੇਖੋ ਸਾਡੇ ਮੁੰਡੇ ਨੂੰ ਬੁਖਾਰ ਚੜ੍ਹ ਗਿਆ। ਵੀ ਇਹ 'ਚ ਕਿਹੜੀ ਵੱਡੀ ਗੱਲ ਹੈ ਵੀ ਇਹ ਤਾਂ ਬੁਖਾਰ ਚੜ੍ਹਨਾ, ਜ਼ੁਕਾਮ ਲੱਗਣਾ, ਇਹ ਜ਼ੁਕਾਮ ਤੇ ਸਾਨੂੰ ਵੀ ਲੱਗ ਜਾਂਦੇ। ਹੁਣ ਕੋਈ ਸਾਨੂੰ ਆਖੇ, ਮੈਨੂੰ ਵੀ ਜ਼ੁਕਾਮ ਲੱਗਾ ਹੋਇਆ, ਹੁਣ ਮੈਨੂੰ ਕੋਈ ਆਖੇ ਵੀ ਤੂੰ ਤੇ ਕਥਾ ਕਰਦਾ, ਤੈਨੂੰ ਤਾਂ ਜ਼ੁਕਾਮ ਲੱਗਣਾ ਨਹੀਂ ਚਾਹੀਦਾ। ਹੁਣ ਇਹ ਤਾਂ ਗੱਲ ਨਹੀਂ ਨਾ ਬਣਦੀ। ਇਹ ਤਾਂ ਸਰੀਰ ਹੈ, ਸਰੀਰ ਨੇ ਬਿਮਾਰ ਹੋਣਾ ਹੀ ਹੋਣਾ। ਖੰਘ ਵੀ ਆਉਂਦੀ ਹੈ ਬੰਦੇ ਨੂੰ, ਜ਼ੁਕਾਮ ਵੀ ਲੱਗ ਜਾਂਦਾ, ਗਲਾ ਵੀ ਖਰਾਬ ਹੁੰਦਾ, ਬੁਖਾਰ ਵੀ ਚੜ੍ਹ ਜਾਂਦਾ, ਸਿਰ ਵੀ ਦੁਖਦਾ, ਢਿੱਡ ਵੀ ਪੀੜ ਹੁੰਦਾ। ਇਹ ਤਾਂ ਜੀ ਹੋਣਾ ਹੀ ਹੋਣਾ। ਇਹ ਤੇ ਸਰੀਰਕ ਬਿਮਾਰੀਆਂ ਨੇ, ਇਹ ਤੇ ਸਮਾਂ ਪਾ ਕੇ ਬੰਦੇ ਦੇ ਉੱਤੇ ਆਉਂਦੀਆਂ ਰਹਿੰਦੀਆਂ ਨੇ। ਗੁਰਬਾਣੀ ਦੇ ਵਿੱਚ ਇਹਨਾਂ ਬਿਮਾਰੀਆਂ ਦਾ ਜ਼ਿਕਰ ਨਹੀਂ ਕੀਤਾ ਗੁਰੂ ਪਾਤਸ਼ਾਹ ਨੇ। ਜਿੱਥੇ ਵਾਕ ਵੀ ਆਉਂਦਾ ਹੈ ਨਾ ਕਿ ਸਰਬ ਰੋਗ ਕਾ ਔਖਦ ਨਾਮ, ਸੁਖਮਨੀ ਸਾਹਿਬ ਚ ਆਪਾਂ ਪੜ੍ਹਦੇ ਹਾਂ, ਸਰਬ ਰੋਗ ਕਾ ਔਖਦ ਨਾਮ। ਕਈ ਇਹੀ ਸੋਚੀ ਜਾਂਦੇ ਨੇ, ਕਈ ਇਹੀ ਸੋਚੀ ਜਾਂਦੇ ਨੇ ਢਿੱਡ ਪੀੜ ਹੁੰਦਾ ਹੋਵੇ ਜਪਜੀ ਸਾਹਿਬ ਦਾ ਪਾਠ ਕਰ ਲਓ ਠੀਕ ਹੋ ਜਾਊਗਾ। ਕਈ ਇਹੀ ਸੋਚੀ ਜਾਂਦੇ ਸਿਰ ਦੁਖਦਾ ਏ ਸੁਖਮਨੀ ਸਾਹਿਬ ਪੜ੍ਹ ਲਓ ਠੀਕ ਹੋ ਜਾਊਗਾ। ਉਹ ਨਹੀਂ ਭਲਿਆ, ਸਿਰ ਦੁਖਦਾ ਏ ਤੇ ਡਿਸਪਰਿਨ ਦੀ ਗੋਲੀ ਖਾਣੀ ਪੈਣੀ ਹੈ, ਉਹ ਤੋਂ ਬਗੈਰ ਗੱਲ ਨਹੀਂ ਬਣਨੀ। ਜੇ ਬੁਖਾਰ ਚੜਿਆ ਹੈ ਨਾ ਤੇ ਕੌਂਬੀ ਫਲੇਮ ਦੀ ਗੋਲੀ ਖਾਣੀ ਪੈਣੀ ਹੈ, ਬੁਖਾਰ ਉਹਨੇ ਠੀਕ ਕਰਨਾ, ਵੈਸੇ ਨਹੀਂ ਠੀਕ ਹੋ ਜਾਣਾ। ਉਹਦੇ ਵਾਸਤੇ ਡਾਕਟਰ ਕੋਲ ਦਵਾਈ ਲੈਣੀ ਪੈਣੀ ਹੈ, ਉਹ ਤਾਈਓ ਗੱਲ ਬਣਨੀ ਹੈ। ਉੱਥੇ ਸਰਬ ਰੋਗ ਪਤਾ ਕਿਹੜੇ ਨੇ?
ਪੁੱਛੋ ਪੁੱਛੋ ਗੁਰੂ ਸਾਹਿਬ ਨੂੰ, ਸਰਬ ਰੋਗ ਕਿਹੜੇ ਨੇ? ਬਾਣੀ ਵਿੱਚ ਜਦੋਂ ਰੋਗਾਂ ਦਾ ਜ਼ਿਕਰ ਆਇਆ ਨਾ, ਪਾਤਸ਼ਾਹ ਨੇ ਆਖਿਆ, ਕਹਿੰਦੇ ਨਾਨਕ ਹਉਮੈ ਰੋਗ ਬੁਰੇ। ਹਉਮੈ ਦਾ ਰੋਗ ਹੈ, ਹਉਮੈ ਵੀ ਇੱਕ ਰੋਗ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਹਉਮੈ ਵੀ ਰੋਗ ਹੈ, ਕਾਮ ਵੀ ਰੋਗ ਹੈ, ਲੋਭ ਵੀ ਇੱਕ ਰੋਗ ਹੈ, ਕ੍ਰੋਧ ਵੀ ਇੱਕ ਰੋਗ ਹੈ। ਇਹਨਾਂ ਰੋਗਾਂ ਦੀ ਗੱਲ ਹੋ ਰਹੀ ਹੈ। ਸਰਬ ਰੋਗ ਕਾ ਔਖਦ ਨਾਮ। ਔਖਦ ਕਹਿੰਦੇ ਦਵਾਈ ਨੂੰ। ਸਾਰਿਆਂ ਰੋਗਾਂ ਦੀ ਦਵਾਈ ਕੀ ਹੈ? ਪ੍ਰਮਾਤਮਾ ਜੀ ਦਾ ਨਾਮ। ਗੁਰੂ ਜੀ ਦੀ ਸਿੱਖਿਆ ਜਿਹੜੀ ਹੈ ਨਾ, ਉਹ ਸਾਰਿਆਂ ਰੋਗਾਂ ਦਾ ਇਲਾਜ ਕਰਨ ਵਾਲੀ ਹੈ। ਇਹਦੇ ਨਾਲ ਇਲਾਜ ਹੋਣਾ। ਤੇ ਜਦੋਂ ਆਖ ਰਹੇ ਨੇ ਨਾ ਬਾਬਾ ਫਰੀਦ ਜੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ। ਉਹ ਦੇਹੀ ਨੂੰ ਪਤਾ ਕਿਹੜੇ ਰੋਗ ਲੱਗੇ ਨੇ? ਅੱਖਾਂ ਨੂੰ ਰੋਗ ਲੱਗਾ ਹੋਇਆ ਪਰਾਇਆ ਰੂਪ ਵੇਖਣ ਦਾ, ਹੈਗਾ ਨਾ ਰੋਗ ਇਹ ਵਾਲਾ। ਅੱਖਾਂ ਨੂੰ ਰੋਗ ਲੱਗਾ ਪਰਾਇਆ ਰੂਪ ਵੇਖਣ ਦਾ। ਅੱਖਾਂ ਨੂੰ ਰੋਗ ਹੈ ਕਿਸੇ ਦੂਜੇ ਦਾ ਧਨ ਵੇਖ ਕੇ ਮੱਛਰ ਜਾਂਦੀਆਂ ਨੇ ਵੀ ਇਹ ਸਾਰਾ ਧਨ ਤੇ ਮੇਰੇ ਕੋਲ ਹੋਣਾ ਚਾਹੀਦਾ। ਪਰਾਏ ਧਨ ਵਾਲੇ ਪਾਸੇ ਨੂੰ, ਪਰਾਏ ਤਨ ਵਾਲੇ ਪਾਸੇ ਨੂੰ ਇਹ ਅੱਖਾਂ ਬੜੀਆਂ ਲੁਭਾਇਮਾਨ ਹੋ ਜਾਂਦੀਆਂ ਨੇ। ਇਹ ਰੋਗ ਹੈ ਅੱਖਾਂ ਨੂੰ ਜਿਹੜਾ ਲੱਗਾ ਹੋਇਆ ਹੈ। ਕੰਨਾਂ ਨੂੰ ਰੋਗ ਲੱਗਾ ਹੋਇਆ ਚੁਗਲੀ ਨਿੰਦਿਆ ਸੁਣਨ ਦਾ, ਅਸ਼ਲੀਲ ਗਾਣੇ ਸੁਣਨ ਦਾ। ਹੁਣ ਇਹ ਕੰਨਾਂ ਨੂੰ ਜਿਹੜਾ ਅਸ਼ਲੀਲ ਗਾਣੇ ਸੁਣਨ ਦਾ ਰੋਗ ਲੱਗਾ ਹੋਇਆ ਨਾ, ਇਹਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਇਸੇ ਚੀਜ਼ ਨੇ। ਆ ਤਾਈਓ ਵੇਖੋ ਲਫੰਡਰ ਜੇ ਗਾਇਕ ਨੇ ਜਿਹੜੇ ਕਿੰਨੇ ਹੀ ਪੈਦਾ ਹੋ ਗਏ, ਬਹੁਤਾਤ ਗਿਣਤੀ ਦੇ ਅੰਦਰ ਪੈਦਾ ਹੋ ਗਏ। ਮੂੰਹ ਚੁੱਕ ਕੇ ਰੋਜ਼ਾਨਾ ਹੀ ਕੋਈ ਨਾ ਕੋਈ ਲਫੰਡਰ ਜਿਹਾ ਗਾਇਕ ਟੀਵੀ ਉੱਤੇ ਵੇਖਣ ਨੂੰ ਨਵਾਂ ਮਿਲ ਜਾਂਦਾ। ਵੀ ਇਹਨਾਂ ਨੇ ਸਮਾਜ ਨੂੰ ਦਿੱਤਾ ਕੁਝ ਨਹੀਂ, ਹੀਰ ਰਾਂਝੇ ਸੱਸੀ ਪੁੰਨੂ ਤੋਂ ਸਿਵਾ ਕੱਖ ਨਹੀਂ ਦਿੱਤਾ। ਵਿਗੜੇ ਹੋਏ ਲੋਕਾਂ ਦੀਆਂ ਕਹਾਣੀਆਂ ਇਹ ਸੁਣਾਈ ਜਾਂਦੇ ਨੇ ਗਾਣਿਆਂ ਦੇ ਰੂਪ ਦੇ ਵਿੱਚ, ਤੇ ਸਾਡੇ ਲੋਕ ਸੁਣ ਸੁਣ ਕੇ ਬੜਾ ਆਨੰਦ ਲਈ ਜਾਂਦੇ ਨੇ। ਇਹ ਰੋਗ ਹੈ ਜਿਹੜਾ ਬੰਦੇ ਨੂੰ ਲੱਗਾ ਹੋਇਆ, ਇਹ ਰੋਗ ਹੈ। ਜ਼ੁਬਾਨ ਨੂੰ ਰੋਗ ਲੱਗਾ ਹੋਇਆ ਅਸ਼ਲੀਲ ਗੀਤ ਗਾਉਣ ਦਾ, ਚੁਗਲੀ ਕਰਨ ਦਾ, ਨਿੰਦਿਆ ਕਰਨ ਦਾ, ਇਹ ਵੀ ਰੋਗ ਹੈ। ਹੱਥਾਂ ਨੂੰ ਰੋਗ ਲੱਗਾ ਹੋਇਆ ਜੇ ਰਿਸ਼ਵਤ ਲੈਣ ਦਾ, ਹੱਥਾਂ ਨੂੰ ਰੋਗ ਲੱਗਾ ਹੋਇਆ ਚੋਰੀਆਂ ਕਰਨ ਦਾ, ਪੁੱਠੇ ਕੰਮ ਕਰਨ ਦਾ, ਇਹਨਾਂ ਹੱਥਾਂ ਦੇ ਨਾਲ ਦੁੱਧ ਦੇ ਵਿੱਚ ਪਾਣੀ ਪਾਉਣ ਦਾ, ਇਹ ਰੋਗ ਹੈ, ਇਹ ਰੋਗ ਹੈ, ਇਹ ਵੀ ਰੋਗ ਹੈ ਦੁੱਧ 'ਚ ਪਾਣੀ ਪਾਉਣਾ, ਇਹ ਰੋਗ ਲੱਗੇ। ਪੈਰਾਂ ਨੂੰ ਵੀ ਰੋਗ ਲੱਗਾ, ਕਿਹੜਾ? ਸ਼ਰਾਬ ਦੇ ਠੇਕੇ ਦੇ ਉੱਤੇ ਜਾਣ ਦਾ, ਇਹਨਾਂ ਪੈਰਾਂ ਨੂੰ ਇਹ ਵੀ ਰੋਗ ਲੱਗਾ ਬਿਊਟੀ ਪਾਰਲਰ ਉੱਤੇ ਜਾਣ ਦਾ। ਇਹ ਰੋਗ ਨੇ ਸਾਰੇ। ਪਰ ਬਾਬਾ ਫਰੀਦ ਜੀ ਨੇ ਆਖਿਆ, ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਜੀਵਨ ਅੰਦਰ ਧਾਰਨ ਕਰ ਲਿਆ, ਫਰੀਦਾ ਬੁਰੇ ਦਾ ਭਲਾ ਕਰ, ਜਿਨ੍ਹਾਂ ਨੇ ਆਪਣੇ ਬੁਰੇ ਖਿਆਲਾਂ ਨੂੰ ਭਲਾਈ ਵਾਲੇ ਖਿਆਲਾਂ ਵਿੱਚ ਤਬਦੀਲ ਕਰ ਲਿਆ, ਕੀ ਹੋਏਗਾ ਜੀ? ਦੇਹੀ ਰੋਗ ਨਾ ਲੱਗਈ, ਫਿਰ ਦੇਹੀ ਨੂੰ ਰੋਗ ਨਹੀਂ ਲੱਗਣਗੇ। ਆ ਦੇਹੀ ਨੂੰ ਜਿਹੜੇ ਰੋਗ ਲੱਗੇ ਹੋਏ ਨੇ ਨਾ, ਆ ਸਾਰੇ ਇਸੇ ਕਰਕੇ ਲੱਗੇ ਹੋਏ ਨੇ ਕਿਉਂਕਿ ਸਾਡੇ ਅੰਦਰ ਹੈਗੇ ਹੀ ਸਾਰੇ ਭੈੜੇ ਖਿਆਲ ਨੇ। ਭੈੜੇ ਖਿਆਲਾਂ ਕਰਕੇ ਬੰਦਾ ਗਲਤ ਪਾਸੇ ਨੂੰ ਜਾਂਦਾ। ਜਿੱਦਣ ਅੰਦਰਲੇ ਖਿਆਲ ਚੰਗੇ ਹੋ ਗਏ ਨਾ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ, ਉਦਣ ਸਭ ਕੁਝ ਪੱਲੇ ਪੈ ਜਾਏਗਾ। ਉਹ ਸਭ ਕੁਝ ਪੱਲੇ ਕੀ ਪਏਗਾ? ਚੰਗੇ ਗੁਣ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਸਭ ਕੁਝ ਪੱਲੇ ਪੈ ਗਿਆ, ਬੰਦੇ ਦਾ ਜੀਵਨ ਵਧੀਆ ਹੋ ਗਿਆ। ਉਹ ਸਭ ਕੁਝ ਜਿਹੜਾ ਪੱਲੇ ਪੈਣਾ ਹੈ ਨਾ, ਉਹ ਪੜ੍ਹ ਲਓ ਬਾਣੀ ਦਾ ਵਾਕ ਜਿੱਥੇ ਪਾਤਸ਼ਾਹ ਨੇ ਆਖਿਆ, ਕਹਿੰਦੇ ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੇ ਵਾਧੋ ਜਾਈ। ਇਹ ਬਾਣੀ ਦਾ ਖਜ਼ਾਨਾ ਜਦੋਂ ਸਾਡੇ ਜੀਵਨ ਦੇ ਅੰਦਰ ਆਵੇਗਾ ਨਾ, ਤੇ ਸਭ ਕੁਝ ਸਾਡੇ ਪੱਲੇ ਪੈ ਜਾਏਗਾ। ਜਪਜੀ ਸਾਹਿਬ ਦਾ ਇੱਕ ਵਾਕ ਪੜ੍ਹੋ, ਸਭਨਾਂ ਨੂੰ ਚੇਤੇ ਵੀ ਹੋਵੇਗਾ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਕਿ ਇਸੇ ਮੱਤ ਦੇ ਵਿੱਚ ਰਤਨ ਵੀ ਪਏ ਨੇ, ਜਵਾਹਰ ਵੀ ਪਏ ਨੇ ਤੇ ਮਾਣਿਕ ਵੀ ਪਏ ਨੇ। ਹੀਰੇ ਜਵਾਹਰਾਤ ਇਸੇ ਮੱਤ ਵਿੱਚ ਨੇ। ਹੁਣ ਹੀਰੇ ਜਵਾਹਰਾਤ ਕਿਹੜੇ ਹੀਰੇ ਜਵਾਹਰਾਤ? ਚੰਗੇ ਗੁਣਾਂ ਦੀ ਗੱਲ ਹੋ ਰਹੀ ਹੈ। ਸਤ, ਸੰਤੋਖ, ਦਇਆ, ਧਰਮ, ਧੀਰਜ, ਸੱਚ ਬੋਲਣਾ, ਇਹ ਸਾਰੇ ਕੀ ਨੇ? ਇਹ ਹੀਰੇ ਜਵਾਹਰਾਤ ਨੇ। ਪਰ ਇਹ ਹੀਰੇ ਜਵਾਹਰਾਤ ਪ੍ਰਗਟ ਕਿਵੇਂ ਹੋਣਗੇ? ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ। ਜੇ ਕੀ ਹੈ? ਕੰਡੀਸ਼ਨ ਹੈ, ਇੱਕ ਸ਼ਰਤ ਹੈ, ਜੇ ਇੱਕ ਗੁਰ ਕੀ ਸਿੱਖ ਸੁਣੀ। ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਸੁਣ ਲਿਆ, ਉਹਨਾਂ ਦੇ ਅੰਦਰ ਇਹ ਚੰਗੇ ਗੁਣ ਪ੍ਰਗਟ ਹੋ ਜਾਂਦੇ ਨੇ। ਇਸ ਨੂੰ ਆਖਿਆ ਸੀ ਪੱਲੇ ਸਭ ਕੁਝ ਪਾਏ, ਉਹ ਸਾਰਾ ਕੁਝ ਪੱਲੇ ਪੈ ਗਿਆ। ਗੁਣ ਸਾਡੇ ਅੰਦਰ ਹੀ ਪਏ ਨੇ, ਪਰ ਇਹ ਮਿਲਣਗੇ ਕਦੋਂ? ਜਦੋਂ ਗੁਰੂ ਦੀ ਮੱਤ ਦੇ ਉੱਤੇ ਤੁਰਨਾ ਸ਼ੁਰੂ ਕਰ।